ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Kartar ਵਾਲੇ ਵੀਰਾਂ ਨੇ ਨਾ ਕੁਛ ਕੁ ਡਿਸਕਾਊਂਟ ਲਾਏ ਆ ਤੇ ਇੱਕ ਸਬਸਿਡੀ ਬਾਰੇ ਦੱਸਣਾ ਵਾ, ਜੋ ਅੱਜ ਕੱਲ੍ਹ ਸਬਸਿਡੀ ਚੱਲ ਰਹੀ ਨਾ, ਆਪਾਂ ਉਹਦੇ ਬਾਰੇ ਵੀ ਗੱਲਬਾਤ ਕਰਨੀ ਹੈ। ਤੇ ਵੀਰ ਕੋਲ ਹੀ ਮੈਂ ਤੁਹਾਨੂੰ ਲੈ ਚੱਲਦਾ ਵੀ ਸਬਸਿਡੀ ਕਿਵੇਂ ਭਰੀ ਜਾਣੀ ਆ ਤੇ ਕੀ ਹਿਸਾਬ ਕਿਤਾਬ ਆ, ਤੇ ਬਾਕੀ ਟਰੈਕਟਰਾਂ ਬਾਰੇ ਵੀ ਆਪਾਂ ਤੁਹਾਨੂੰ ਦੱਸਦੇ ਹੀ ਰਹਿੰਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ?
ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਹੀ ਚਾਹੀਦੇ ਆ। ਤੇ ਵੀਰ ਜੀ, ਮੈਨੂੰ ਪਤਾ ਲੱਗਾ ਸੀ ਇੱਕ ਤਾਂ ਵੀ ਸਬਸਿਡੀ ਆਪਣੇ ਇੱਥੇ ਭਰੀ ਜਾਊ।
ਹਾਂਜੀ ਹਾਂਜੀ, ਇੱਥੇ ਭਰੀ ਜਾਊਗਾ, ਇਸੇ ਏਜੰਸੀ 'ਚ ਭਰੀ ਜਾਊਗੀ।
ਆਪਣੀ ਇਸੇ ਦੁਕਾਨ ਤੇ, ਏਜੰਸੀ 'ਚ? ਓਕੇ। ਸਬਸਿਡੀ ਵੀਰੇ ਕਾਹਦੀ ਕਾਹਦੀ?
ਸਬਸਿਡੀ ਵੀਰੇ ਸੁਪਰ ਸੀਡਰ ਤੇ, ਮਲਚਰ ਤੇ, ਚੌਪਰ ਤੇ, ਤੇ ਪਲਾਵਾਂ ਤੇ, ਜ਼ੀਰੋ ਡਰਿਲ ਤੇ, ਮਤਲਬ ਜਿੰਨੇ ਇੰਪਲੀਮੈਂਟ ਆਪਣੇ ਸਬਸਿਡੀ ਤੇ ਆ, ਪਰਾਲੀ ਨੂੰ ਸਾਂਭ ਸੰਭਾਲ ਵਾਲੇ ਆ, ਉਹਨਾਂ ਸਾਰਿਆਂ ਤੇ ਆ।
ਅੱਛਾ ਜੀ, ਠੀਕ ਹੈ ਜੀ। ਮੈਂ ਕੁੱਲ ਮਿਲਾ ਕੇ ਸਾਰਾ ਕੁਝ ਇੱਥੇ ਭਰਿਆ ਜਾਊ, ਨਹੀਂ ਕਿਤੇ ਪਾਸੇ ਨਹੀਂ ਜਾਣਾ ਪੈਣਾ।
ਇੱਥੇ ਭਰਿਆ ਜਾਊਗਾ ਜੀ। ਨਹੀਂ ਨਹੀਂ, ਕਿਤੇ ਨਹੀਂ ਜਾਣ ਦੀ ਲੋੜ ਆਪਾਂ ਨੂੰ।
ਉਹਦੇ ਵਾਸਤੇ ਵੀਰੇ ਜਿਵੇਂ ਘਰੋਂ ਆਪਾਂ ਤੁਰ ਪਏ, ਉਹਦੇ ਲਈ ਕਿਹੜਾ ਪ੍ਰੂਫ ਚਾਹੀਦਾ?
ਉਹਦੇ ਲਈ ਆਪਾਂ ਨੂੰ ਇੱਕ ਆਧਾਰ ਕਾਰਡ ਚਾਹੀਦਾ, ਇੱਕ ਟਰੈਕਟਰ ਦੀ ਕਾਪੀ, ਇੱਕ ਬੈਂਕ ਖਾਤਾ, ਇੱਕ ਆਪਣੀ ਫੋਟੋ।
ਹਾਂਜੀ ਹਾਂਜੀ, ਓਕੇ, ਇੱਕ ਆਪਣੀ ਫੋਟੋ, ਟਰੈਕਟਰ ਦੀ ਆਰਸੀ,
ਹਾਂ, 5000 ਰੁਪਈਆ ਸਿਕਿਉਰਿਟੀ ਦਾ ਹੁੰਦਾ ਵਾ।
5000 ਸਿਕਿਉਰਿਟੀ ਆ, ਟਰੈਕਟਰ ਦੀ ਆਰਸੀ, ਆਧਾਰ ਕਾਰਡ, ਬੈਂਕ ਦੀ ਕਾਪੀ, ਬੈਂਕ ਦਾ ਖਾਤਾ ਹੋ ਗਿਆ, ਇੱਕ ਫੋਟੋ ਤੇ 5000 ਰੁਪਏ।
ਹਾਂਜੀ, ਬੈਂਕ ਦਾ ਖਾਤਾ ਤਾਂ ਹਾਂ, ਇੱਕ ਫੋਟੋ। ਹਾਂਜੀ, 5000 ਰੁਪਈਆ।
ਇਹ ਵੀਰੇ ਕਿ ਆਪਣੇ ਪੰਜਾਬ ਸਰਕਾਰ ਵੱਲੋਂ ਜਾਂ ਸੈਂਟਰ ਵੱਲੋਂ ਆ?
ਇਹ ਸੈਂਟਰ ਸਰਕਾਰ ਵੱਲੋਂ ਜੀ।
ਤੇ ਇਹਦੀ ਹੈਗਾ ਕੋਈ ਹਿਸਾਬ ਕਿਤਾਬ ਵੀ ਨਿਕਲੂ ਨਿਕਲੂ?
ਹਾਂ, ਤਕਰੀਬਨ ਸੈਂਟਰ ਵਾਲੀਆਂ ਤਾਂ ਜ਼ਿਆਦੀਆਂ ਨਿਕਲਦੀਆਂ ਵਾ, ਆਪਣੇ ਪੰਜਾਬ ਸਰਕਾਰ ਵਾਲੀਆਂ ਦਾ ਹਜੇ ਹੋ ਜਾਂਦਾ ਵਾ।
ਵਾਧਾ ਘਾਟਾ। ਹਾਂ, ਤੇ ਇਹ ਵੀਰੇ ਕੁਝ ਪਤਾ ਵੀ ਕਿੰਨੇ ਕੁ ਪਰਸੈਂਟ ਆ, ਜਿਵੇਂ ਕਿ ਅਲੱਗ-ਅਲੱਗ ਇੰਪਲੀਮੈਂਟ ਦੇ ਹਿਸਾਬ ਨਾਲ ਆ?
ਹਾਂ, ਸੈਂਟਰ ਵਾਲੀਆਂ ਤਕਰੀਬਨ ਨਿਕਲਦੀਆਂ ਨਿਕਲਦੀਆਂ। ਨਹੀਂ, ਇਹ ਇੰਪਲੀਮੈਂਟ ਦੇ ਹਿਸਾਬ ਨਾਲ ਵਾ। ਜਿਵੇਂ ਹੁਣ ਗਰੁੱਪ ਭਰਾਂਗੇ ਆਪਾਂ, ਉਹਦੇ 'ਚ 80% ਆ।
ਹਾਂਜੀ, ਉਹਦੇ 'ਚ 80% ਆ।
ਹਾਂਜੀ, ਤੇ ਜੇ ਸਿੰਗਲ ਆ ਉਹਦੇ 'ਚ 50% ਆ।
ਜਿਵੇਂ ਮੰਨ ਲਓ ਮੈਂ ਇਕੱਲੇ ਨੇ ਭਰ ਲਈ ਆਪ ਹੀ, ਉੱਤੇ 50% ਆ।
ਹਾਂ, ਉਹਦੇ ਤੇ 50% ਆਊਗੀ।
ਗਰੁੱਪ ਵੀਰੇ ਕਿੰਨੇ ਜਣਿਆਂ ਦਾ ਬਣਾਉਣਾ ਹੁੰਦਾ?
ਗਰੁੱਪ ਅੱਠਾਂ ਜਣਿਆਂ ਦਾ, ਅੱਠ ਜਣੇ ਜਾਂ ਨੌ ਜਣੇ ਗਰੁੱਪ 'ਚ ਹੁੰਦੇ ਆ
8 ਜਣੇ। ਉਹ ਕਿਵੇਂ ਆਪਣੇ ਜ਼ਿਮੀਂਦਾਰ ਵੀਰ ਹੀ ਜਾਂ ਐਸਸੀ ਵੀਰ ਵੀ ਵਿੱਚ?
ਜੀ। ਉਹਦੇ 'ਚ ਦੋ ਲੇਡੀਜ਼ ਆ, ਦੋ ਐਸਸੀ ਆ, ਬਾਕੀ ਆਪਣੇ ਜ਼ਿਮੀਂਦਾਰ ਵੀ ਆ ਜਾਂਦੇ।
ਓਕੇ, ਹਾਂਜੀ, ਬਾਕੀ ਜ਼ਿਮੀਂਦਾਰ ਵੀਰ ਆ।
ਹਾਂਜੀ,
ਜੇ ਉਹਨਾਂ ਨੇ ਭਰਨੀਆਂ ਤੇ ਉਹ 9 ਜਣੇ ਉਹ ਵੀ ਆਉਣ ਇੱਥੇ ਅਵੇਲੇਬਲ ਚਾਹੀਦੇ ਆ।
ਨਹੀਂ, ਉਹਨਾਂ ਦਾ ਮੰਨ ਲਾ ਕਿ ਆਪਾਂ ਨੂੰ ਇੱਕ ਨਾ ਗਰੁੱਪ ਬਣਾ ਲੈਣਾ, ਗਰੁੱਪ ਤੋਂ ਬਾਅਦ ਗਰੁੱਪ ਦਰਜ ਰਜਿਸਟਰ ਹੋ ਜਾਂਦਾ ਵਾ, ਉਸ ਤੋਂ ਬਾਅਦ ਇੱਕ ਬੰਦੇ ਆ ਕੇ ਉਹਨਾਂ ਦਾ ਭਰ ਸਕਦਾ।
ਹੂੰ ਹੂੰ ਵੀ ਇੱਕ ਜਿਹੜਾ ਮੇਨ ਆਪਦਾ ਸਾਰਾ ਕਰਤਾ ਧਰਤਾ ਕਰ ਸਕਦਾ।
ਹਾਂ, ਮੇਨ ਹਾਂ, ਉਹ ਆ ਕੇ ਭਰ ਸਕਦਾ।
ਠੀਕ ਹੈ ਜੀ। ਤੇ ਆਹ ਚੀਜ਼ ਮੈਂ ਦੇਖਦਾ ਪਿਆ ਵੀ ਆਪਣੀ ਏਜੰਸੀ 'ਚ ਇੱਕ ਨਵੀਂ ਚੀਜ਼ ਆ, ਤੇ ਇਹਦਾ ਕੀ ਹਿਸਾਬ ਕਿਤਾਬ ਆ? ਇਹ ਫਾਲੇ ਆਪਾਂ
ਇਹ ਫਾਲੇ ਵੀਰੇ ਇਹਨਾਂ ਦੇ feld king ਦੇ ਆ।
ਆਪਣੇ ਕੋਲੇ feld king ਦਾ ਵੀ ਹੈਗਾ ਨਾ ਸਾਰਾ ਕੁਝ,
ਹਾਂ, feld king ਦਾ ਵੀਰੇ ਸਾਰਾ ਕੁਝ feld king ਦਾ ਆਪਣੇ ਕੋਲ।
ਜਿਵੇਂ ਰੂਟਾਵੇਟਰ, ਮਲਚਰ, ਸਭ ਕੁਝ ਹੈਗਾ ਆਪਣੇ ਕੋਲ?
ਹਾਂ, ਸਭ ਸਭ ਸਾਰਾ, ਸਾਰੇ ਜਿੰਨੇ ਇੰਪਲੀਮੈਂਟ feld king ਦੇ ਸਾਰੇ ਹੈਗੇ ਆ, ਤਕਰੀਬਨ ਸਾਰੇ ਹੈਗੇ ਜੀ।
ਆਪਣੇ ਕੋਲ ਸਭ ਹੈਗੇ ਆ। ਠੀਕ ਆ। ਤੇ ਇਹ ਫਾਲੇ ਵੀਰੇ ਆਪਾਂ ਨੂੰ ਕਿੰਨੇ ਕੁ ਦੂਜੇ ਨਾਲੋਂ ਡਿਫਰੈਂਸ ਕਿੰਨਾ ਕੁ ਇਹਨਾਂ ਦਾ?
ਮੰਨ ਲਓ ਕਿ ਜਿਹੜਾ ਆਹ ਫਾਲਾ ਵਾ, ਇਹ ਫਾਲਾ ਦੂਜੇ ਨਾਲੋਂ ਡੇਢ ਗੁਣਾ ਵੱਧ ਚੱਲੂਗਾ।
ਹਾਂਜੀ, 1.5 ਗੁਣਾ।
ਹਾਂਜੀ,
ਯਾਰ ਜਿਵੇਂ ਹੁਣ ਆਪਣੇ ਆ, ਆਪਾਂ ਝੂਠ ਨਹੀਂ ਬੋਲਦੇ, ਸਾਰੇ ਕਹਿ ਦਿੰਦੇ ਆ ਮੈਂ ਇੰਨੇ ਉਹਨੇ, ਆਪਣੇ ਉਹ 30 ਕੁ ਕਿੱਲੇ ਮਸਾਂ ਹੀ ਚੱਲਦੇ ਆ।
ਉਹ ਵੀਰੇ ਦੇਸੀ ਆ, ਦੇਸੀ ਆਪਣੇ ਵਾਕਈ ਇੰਨੇ ਕੁ ਚੱਲਦੇ ਆ, ਇੰਨੇ ਕੁ ਮਸਾਂ ਚੱਲਦੇ ਆ।
ਇੰਨੇ ਕੀ ਚੱਲਦੇ ਨਾ? ਹਾਂ, ਗੋਲ ਹੋ ਜਾਂਦੇ ਆ, ਫਿਰ ਪਾਸਾ ਬਦਲੀਦਾ।
30 ਕੁ ਕਿੱਲਿਆਂ ਤੇ ਉਹ ਅੱਗੋਂ ਗੋਲ ਹੋ ਜਾਂਦੇ ਆ। ਹਾਂ, ਇਹ ਤਵਾ ਜਿਵੇਂ ਇਹ ਫਾਲਾ ਵਾ, ਇਹ ਬੋਰਨ ਸਟੀਲ ਦਾ,
ਜਿਹੜਾ ਆਪਣਾ ਰੋਟਾਵੇਟਰ ਚ ਬਲੇਡ?
ਜਿਹੜਾ ਰੂਟਾਵੇਟਰ ਦਾ ਬਲੇਡ ਆਉਂਦਾ ਵਾ, ਉਸ ਚੀਜ਼ ਦਾ ਵਾ।
ਹਾਂ, ਫਿਰ ਤਾਂ ਵੱਧ ਚੱਲੂ ਯਾਰ।
ਹਾਂ, ਇਹ ਦੇ ਚੱਕਣ 'ਚ ਵੀ ਹੈਵੀ ਆ। ਇਹ ਦੋ ਤਰ੍ਹਾਂ ਦੇ ਆ, ਇੱਕ ਇਹਦੇ ਚ ਆ ਵਾ।
ਅੱਛਾ, ਇੱਕ ਇਹ ਆ ਗਿਆ ਪਤਲੇ ਵਾਲਾ, ਇਹ ਚੌੜਾ।
ਹਾਂ, ਇਹ ਪਤਲੇ ਵਾਲਾ ਆ ਗਿਆ, ਇਹ ਹੈਵੀ ਚ ਆ ਗਿਆ ਚੌੜੇ ਵਾਲਾ।
ਯਾਰ ਜਦੋਂ ਬਲੇਡ ਦੇ ਉਹਦੇ ਆ ਬੋਰਨ ਸਟੀਲ ਦੇ, ਫਿਰ ਤਾਂ ਜ਼ਿਆਦਾ ਚੱਲਣਗੇ ਚੱਲਣਗੇ ਹਨਾ।
ਹਾਂਜੀ ਹਾਂਜੀ, ਬਹੁਤ ਚੱਲਣਗੇ। ਕੰਪਨੀ ਆ ਇਸ ਕਹਿੰਦੇ ਗਾਰੰਟੀ ਦਿੰਦੀ ਹੈ ਵੀ ਉਹਦੇ ਦੂਜਿਆਂ ਨਾਲ ਆਮ ਨਾਲੋਂ ਵੱਧ ਚੱਲੂਗਾ, ਵੱਧ ਚੱਲੂਗਾ।
ਇਹ ਆਮ ਨਾਲੋਂ ਵੱਧ ਚੱਲ। ਰੇਟ ਦਾ ਤਾਂ ਨਹੀਂ ਕੋਈ ਜ਼ਿਆਦਾ ਫਰਕ, ਹਿਸਾਬ ਜਿਹੇ ਦਾ ਹੀ ਹੈ।
ਨਹੀਂ, ਕੋਈ ਜ਼ਿਆਦਾ ਨਹੀਂਗਾ, ਉਹਨਾਂ ਨਾਲੋਂ ਬਸ ਥੋੜ੍ਹਾ ਜਿਹਾ ਫਰਕ ਆ ਮਤਲਬ।
ਉਹ ਉਹਨਾਂ ਦਾ ਵੀ ਬੋਰਨ ਸਟੀਲ ਕਰਕੇ ਵੀ ਐਂ ਤਾਂ ਨਹੀਂ ਹੈਗਾ ਵੀ ਡਬਲ ਹੀ ਜ਼ਿਆਦਾ ਹੋਵੇ।
ਹਾਂ, ਉਹਨਾਂ ਦਾ ਨਹੀਂ ਨਹੀਂ, ਇੰਨਾ ਨਹੀਂ ਹੈਗਾ ਗਾ, ਬਸ ਥੋੜ੍ਹਾ ਹੀ ਫਰਕ ਪੈਂਦਾ ਉਹਨਾਂ ਨਾਲੋਂ, ਪਰ ਇਹ ਚੀਜ਼ ਵਧੀਆ ਕੁਆਲਿਟੀ 'ਚ ਆ।
ਓਕੇ, ਠੀਕ ਆ ਵੀਰੇ। ਜਿਵੇਂ ਸਬਸਿਡੀ ਆਪਾਂ ਦੱਸਤੀ ਵੀਰਾਂ ਨੂੰ, ਇਹ ਐਡਰੈਸ ਵੀ ਮਾੜਾ ਜਿਹਾ ਦੱਸ ਦਿੰਦੇ ਵੀ ਆਪਾਂ ਕਿੱਥੇ ਆ।
ਹਾਂਜੀ ਐਡਰੈਸ ਵੀਰੇ ਆਪਾਂ ਮੋਗਾ ਰੋਡ, ਜਗਰਾਵਾਂ, ਜਿਹੜਾ ਪੁਰਾਣਾ ਬਿਜਲੀ ਘਰ ਆ, ਉਹਦੇ ਜਮਾਂ ਨਾਲ ਆ, ਜਿੱਥੇ ਹਾਲ Kartar ਟਰੈਕਟਰ ਦੀ ਏਜੰਸੀ।
ਹਾਂਜੀ ਹਾਂਜੀ, Kartar tractor ਦੀ ਏਜੰਸੀ। ਓਕੇ, ਬਾਹਰ ਟਰੈਕਟਰ ਆਪਣੇ ਦੇਸੀ ਬਣੇ ਆ
ਹਾਂ, ਬਾਹਰ ਰੋਡ ਤੇ ਦੇਖਦੇ ਟਰੈਕਟਰ ਆਪਣੇ।
ਵੀ Kartar ਏਜੰਸੀ ਦੇ ਵਿੱਚ ਹੀ ਕੁੱਲ ਮਿਲਾ ਕੇ ਸਾਰੀਆਂ ਸਬਸਿਡੀਆਂ।
ਹਾਂ, ਸਾਰੀਆਂ ਸਬਸਿਡੀਆਂ ਭਰੀਆਂ ਜਾਂਦੀਆਂ ਜੀ।
ਬਸ ਠੀਕ ਆ। ਤੇ ਆਪਣੇ ਕੋਲ feld king ਦੇ ਵੀ ਹੈਗੇ ਨਾ ਇੰਪਲੀਮੈਂਟ, ਚੱਲੀਏ ਦਿਖਾਈਏ ਵੀਰਾਂ ਨੂੰ।
ਹਾਂਜੀ ਹਾਂ, ਇੰਪਲੀਮੈਂਟ feld king ਦੇ ਵੀ। ਹਾਂਜੀ,
ਆ ਜਾ ਵੀ। ਇੰਪਲੀਮੈਂਟ ਆਪਣੇ ਕੋਲੇ ਕਿਹੜੇ ਕਿਹੜੇ ਆਉਣਗੇ ਮਤਲਬ?
ਆਪਣੇ ਕੋਲ ਵੀਰੇ ਸੁਪਰ ਸੀਡਰ, ਮਲਚਰ, ਪਲੋ, ਠੀਕ ਆ, ਹੈਰੋਂ, ਤਵੀਆਂ ਜਿਹਨੂੰ ਕਹਿੰਦੇ ਆ, ਤੇ ਹਲ।
ਹਾਂਜੀ, ਓਕੇ, ਠੀਕ ਹੈ, ਓਕੇ। ਹਾਂ, ਨਹੀਂ ਸਾਰੇ ਹੀ ਫਿਰ ਤਾਂ ਆ ਗਏ ਆਪਾਂ ਇੰਪਲੀਮੈਂਟ ਸਾਰੇ
ਇੰਪਲੀਮੈਂਟ ਆਪਣੇ ਕੋਲ ਤਕਰੀਬਨ ਸਾਰੇ ਹੀ ਆ ਜਿੰਨੇ ਖੇਤੀ 'ਚ ਵਰਤੇ ਜਾਂਦੇ ਆ, ਸਾਰੇ ਹੈਗੇ ਆ।
ਸਭ। ਤੇ ਜਿਵੇਂ ਆਪਾਂ ਇਹ ਖਰੀਦ ਲਏ, ਇਹਨਾਂ ਦੀ ਰਿਪੇਅਰ ਵਾਸਤੇ ਵੀ ਆਪਣਾ ਇੱਥੇ ਹੀ ਆ ਸਾਰਾ?
ਇੱਥੇ ਸਾਰਾ ਕੁਛ ਆ ਜੀ। ਰਿਪੇਅਰ ਤੇ ਵੀ ਇੱਕ ਅਪ ਕਰਦੇ ਆ ਵੀ ਅਸੀਂ ਇਹ ਬਣਾ ਰਹੇ ਆ ਕਿ ਸੋਮਵਾਰ 6 ਤਰੀਕ, 6 ਤਰੀਕ ਨੂੰ, 7 ਨੂੰ ਤੇ 8 ਨੂੰ ਕਿਸੇ ਵੀ ਕੰਪਨੀ ਦਾ ਰੂਟਾਵੇਟਰ, ਕਿਸੇ ਮਰਜ਼ੀ ਕੰਪਨੀ ਦਾ, ਉਹਦੇ ਬਲੇਡ ਚੇਂਜ ਕਰਨੇ ਆ ਜਾਂ ਕੋਈ ਉਹਦਾ ਰਿਪੇਅਰ ਦਾ ਵਾ, ਸਰਵਿਸ ਫ੍ਰੀ ਆ।
ਹਾਂ ਸੱਚ, ਉਹ ਵੀ ਦੱਸ ਦਿਓ। ਕਿਸੇ ਵੀ ਕੰਪਨੀ। ਉਹਦੇ ਕੋਈ ਪੈਸੇ ਨਹੀਂ ਲੱਗਣਗੇ,
ਨਹੀਂ, ਸਰਵਿਸ ਦਾ ਕੋਈ ਪੈਸਾ ਨਹੀਂ ਲਿਆ ਜਾਊਗਾ।
ਜਿਹੜਾ ਕੋਈ ਸਮਾਨ ਪਊਗਾ ਉਹਦੇ ਪੈਸੇ ਆ।
ਹਾਂ, ਉਹਦੇ ਪੈਸੇ ਲੱਗਣਗੇ,
ਜੇ ਕਿਸੇ ਦੀ ਬੈਰਿੰਗ ਦੀਆਂ ਸੀਲਾਂ ਸੂਲਾਂ ਲੀਕ ਆ, ਉਹ ਵੀ ਚੇਂਜ ਹੋ ਜਾਣਗੀਆਂ, ਬਲੇਡ ਚੇਂਜ ਕਰਾਉਣੇ ਉਹ ਵੀ।
ਉਹ ਵੀ ਚੇਂਜ ਹੋਣਗੇ ਇੱਥੇ। ਬਲੇਡ ਚੇਂਜ ਕਰਨਗੇ, ਸੀਲ ਲੀਕ ਆ ਜਾਂ ਕੋਈ ਗੇਅਰ ਦਾ ਕੋਈ ਇਸੇ ਤਰ੍ਹਾਂ ਦੇ ਵੀ ਆ, ਕੋਈ ਵੀ ਪਾਰਟ ਪੈਂਦਾ ਹੁੰਦਾ, ਆਪਾਂ ਉਹ ਪਾ ਕੇ ਦੇਵਾਂਗੇ।
ਇਹ ਕਿੰਨੀ ਤਰੀਕ ਨੂੰ ਤੁਸੀਂ ਦੱਸਿਆ?
ਇਹ 6, 7 ਤੇ 8 ਤਰੀਕ ਦਾ, ਸੋਮ, ਮੰਗਲ ਤੇ ਬੁੱਧ।
ਆਹ ਜਿਹੜਾ ਆਪਣਾ ਸੋਮਵਾਰ ਤੋਂ, ਸੋਮ, ਮੰਗਲ ਤੇ ਬੁੱਧ।
ਹਾਂਜੀ,
ਅੱਜ ਹੋ ਗਈ ਤਰੀਕ 2।
ਅੱਜ 2 ਤਰੀਕ ਹੋ ਗਈ ਆ।
ਲੋ ਵੀ ਸ਼ੇਰੋ, ਖਿੱਚ ਦੋ ਕੰਮ ਆ। ਜਿਹੜੇ ਵੀ ਵੀਰ ਨੇ ਕਰਾਉਣੀ ਨਾ ਰਿਪੇਅਰ, ਹੁਣ ਗਾਂਹ ਆਪਾਂ ਨੂੰ ਲੋੜ ਤਾਂ ਹੈ ਹੀ ਆ, ਤੇ ਰਿਪੇਅਰ ਕਰਾ ਲਓ, ਸੌਖੇ ਰਹੋਗੇ। ਪੈਸਾ ਕੋਈ ਨਹੀਂ ਹੈ ਨਾ ਵੀ ਜੇ ਕੋਈ ਚੀਜ਼ ਪਊ ਉਹਦੇ ਪੈਸੇ ਲੈਣੇ।
ਰਿਪੇਅਰ ਦਾ ਕੋਈ ਪੈਸਾ ਨਹੀਂ। ਹਾਂ, ਉਹਦੇ ਪੈਸੇ ਲੱਗਣਗੇ।
ਵੈਰੀ ਗੁੱਡ ਹੀ ਆ। ਇਹ ਆਪਣਾ ਆ ਗਿਆ ਸੁਪਰ ਸੀਡਰ।
ਇਹ ਸੁਪਰ ਸੀਡਰ ਵੀਰੇ,
ਇੱਕ ਆਪਣਾ ਨਾ ਗੇਅਰ ਵਾਲਾ ਵੀ ਆਪਾਂ ਦਿਖਾਇਆ ਸੀ, ਉਹ ਰੂਟਾਵੀਟਰ ਸੀਗਾ।
ਉਹ ਰੂਟਾਵੇਟਰ ਸੀ ਗੇਅਰ ਵਾਲਾ 8 ਫੁੱਟਾ, ਹੁਣ ਉਹ 9 ਫੁੱਟ ਤੇ 10 ਫੁੱਟ 'ਚ ਵੀ ਆ ਗਿਆ ਵਾ ਗੇਅਰ ਵਾਲਾ।
ਹਾਂ, ਅੱਛਾ, ਗੇਅਰ ਵਾਲਾ ਜੇ 9 ਫੁੱਟ ਚ ਲੈਣਾ ਗੇਅਰ ਵਾਲਾ ਮਿਲੂਗਾ।
ਹਾਂ, ਗੇਅਰ ਵਾਲਾ ਮਿਲੂਗਾ, 10 ਫੁੱਟ 'ਚ ਵੀ ਮਿਲੂਗਾ।
ਉਹਦਾ ਫਾਇਦਾ ਇਹ ਸੀਗਾ ਵੀ ਗਰਾਰੀਆਂ ਨਹੀਂ ਚੇਂਜ ਕਰਨੀਆਂ।
ਉਹਦੀ ਗਲਾਰੀ ਨਹੀਂ ਚੇਂਜ ਕਰਨੀ ਸੀਗੀ। ਉਹ ਮੰਨ ਲਓ ਕਿ ਜਿਵੇਂ ਦੋ ਤਰ੍ਹਾਂ ਦਾ ਟਰੈਕਟਰ ਆਪਣੇ ਕੋਲੇ, ਜਿਵੇਂ ਫਾਰਮ ਟਰੱਕ ਲਾ ਲਓ ਤੇ 855, ਇਹਨਾਂ ਦੇ ਚੱਕਰ ਸੇਮ ਨਹੀਂ ਹੁੰਦੇਗੇ, ਫਰਕ ਹੁੰਦਾ ਵਾ।
ਹੂੰ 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 ਨਹੀਂ ਹੁੰਦੇ। ਹਾਂ ਹਾਂ, ਹੂੰ ਹੂੰ ਉਹ ਆਪਣੇ ਕੋਲ ਅਵੇਲੇਬਲ ਹੁੰਦਾ ਜੇ ਕਿਸੇ ਨੇ ਲੈਣਾ ਹੋਵੇ?
ਉਹ ਬਸ ਉਹ ਗੇਅਰ ਚੇਂਜ ਕਰਨਾ ਤੇ ਚੱਕਰ ਨਾਲ ਮੈਚ ਹੋ ਜਾਣੇ ਆ। ਹਾਂ, ਬਸ ਉਹ ਆਪਣੇ ਕੋਲੇ 8 ਫੁੱਟਾ ਤਾਂ ਹੈਗਾ ਹੀ ਆ, ਤੇ 9, 10 ਸੋਮ ਮੰਗਲਵਾਰ ਤੱਕ ਆ ਜਾਣਗੇ।
ਓਕੇ, ਉਹ ਵੀ ਕਿਸੇ ਨੇ ਲੈਣਾ ਤੇ ਉਹ ਵੀ ਨੰਬਰ ਮੈਂ ਨਾ ਦਊਂਗਾ ਇਹ ਵੀਰਾਂ ਦੇ, ਵੈਸੇ ਵੀ ਸਾਰੇ ਵੀਰਾਂ ਨੂੰ ਪਤਾ ਹੀ ਹੋਣਾ। ਤੇ ਇਹ ਆ ਗਿਆ ਆਪਣਾ MB plough.
ਇਹ MB plough ਆ ਗਿਆ ਜੀ।
ਇਹ ਕਿਵੇਂ, ਇਹਨਾਂ ਦਾ ਕਿੱਦਾਂ ਰਿਸਪੌਂਸ ਆਪਣੇ ਏਰੀਏ 'ਚ?
ਇਹ ਆਪਣੇ ਏਰੀਏ ਤਕਰੀਬਨ ਬਹੁਤ ਵਧੀਆ ਜੀ।
ਮੈਂ ਸੁਸਾਇਟੀਆਂ 'ਚ ਤਾਂ ਦੇਖੇ ਆ।
ਕਈਆਂ ਸੁਸਾਇਟੀ, ਹਾਂ, ਇਹ ਕਈਆਂ ਸੁਸਾਇਟੀਆਂ 'ਚ ਆਪਣੇ ਇਹ ਹੈਗੇ ਆ।
ਓਕੇ, ਵਧੀਆ ਚੱਲਦੇ ਆ।
ਬਹੁਤ ਵਧੀਆ ਚੱਲਦੇ ਇਹ।
ਇਹਨਾਂ ਦਾ weight ਵੂਟ ਕਿਵੇਂ ਆ? ਆਮ ਮਤਲਬ ਹੈਵੀ 'ਚ ਬਣੇ ਆ ਜਾਂ ਕੀ ਹਿਸਾਬ ਕਿਤਾਬ?
ਆਮ ਨਾਲੋਂ weight ਜ਼ਿਆਦਾ ਵੀਰੇ ਇਹਨਾਂ ਦਾ।
ਜ਼ਿਆਦੇ ਆ। ਇਹਦੇ ਕਿਤੇ ਪਲੇਟ ਲੱਗੀ ਆ?
ਹਾਂ, ਆਮ ਨਾਲੋਂ। ਹਾਂ, ਇਹਦੇ ਪਹਿਲੇ ਪਾਸੇ ਪਲੇਟ ਹੈਗੀ ਆ,
ਆਪਾਂ ਨੂੰ ਉੱਥੋਂ ਹੀ ਸਾਰਾ ਕੁਝ ਪਤਾ ਲੱਗ ਜਾਣਾ।
ਇੱਥੇ ਪਲੇਟ ਆ।
ਮੈਂ ਸਾਰਾ ਮੇਰਾ ਵੀਰ ਹੁਣ ਰੋਕ ਕੇ ਵੇਖ ਲਿਆ ਜੇ, ਜਿਹੜੀ ਵੀ ਤੁਸੀਂ ਇਨਕੁਆਇਰੀ ਆਪਦੀ ਇੱਥੋਂ ਵੇਖਣੀ ਹੈ। ਇਹ ਪੂਰੇ ਸ਼ੁੱਧ ਚੱਲਦੇ ਆ ਵੀਰੇ।
ਪੂਰੇ ਵਧੀਆ ਵੀਰੇ।
ਇਹਦੇ ਨਾਲ ਟਾਇਰ ਵੀ ਹੁੰਦਾ ਕਿ ਨਹੀਂ?
ਹਾਂ, ਟਾਇਰ ਨਾਲ ਹੁੰਦਾ ਵਾ।
ਜਦੋਂ ਆਪਾਂ ਇਹਨੂੰ ਵੇਚਾਂਗੇ ਟਾਇਰ ਨਾਲ ਦੇਵਾਂਗੇ, ਉਹਦੇ ਐਕਸਟਰਾ ਪੈਸੇ ਤਾਂ ਨਹੀਂ?
ਹਾਂ, ਉਦੋਂ ਨਾਲ ਟਾਇਰ ਕੱਸ ਕੇ ਦੇਵਾਂਗੇ। ਨਹੀਂ, ਐਕਸਟਰਾ ਕੋਈ ਪੈਸੇ ਨਹੀਂ ਗੇ।
ਇਹ ਆਪਣਾ ਆ ਗਿਆ ਰੂਟਾਵੇਟਰ। ਇਹ ਕਿੰਨੇ ਫੁੱਟ?
ਇਹ 10 ਫੁੱਟ ਆ।
ਤੇ ਇਹਦੇ ਇਸੇ 10 ਫੁੱਟ 'ਚ ਹੀ ਹੁਣ ਗੇਅਰ ਆ ਗਿਆ।
ਹਾਂ, ਇਹਦੇ 'ਚ ਗੇਅਰ ਆ ਗਿਆ ਵਾ।
ਜੇ ਕਿਸੇ ਨੇ ਗੇਅਰ ਵਾਲਾ ਲੈਣਾ ਗੇਅਰ ਵਾਲਾ, ਸਿੰਪਲ ਲੈਣਾ ਸਿੰਪਲ।
ਗੇਅਰ ਵਾਲਾ ਲੈ ਲਓ, ਸਿੰਪਲ ਲੈਣਾ ਸਿੰਪਲ ਲੈ ਸਕਦਾ ਵਾ।
ਯਾਰ ਉਹ ਤਾਂ ਬਾਹਲੀ ਘੈਂਟ ਚੀਜ਼ ਆ ਤੁਹਾਡੀ।
ਉਹ ਗੇਅਰ ਵਾਲਾ ਨਾ ਮਤਲਬ ਕਿ ਹੁਣ ਹਰ ਘਰੇ ਟਰੈਕਟਰ ਦੋ ਦੋ ਤਰ੍ਹਾਂ ਦੇ ਆ, ਫਿਰ ਉੱਥੇ ਗਲਾਰੀਆਂ ਚੇਂਜ, ਇੱਕ ਟਰੈਕਟਰ ਮਗਰ ਅਗਲਾ ਕਹਿੰਦਾ ਯਾਰ ਇੱਕੋ ਮਗਰ ਪੱਕਾ ਹੀ ਰਹਿ ਗਿਆ ਵਾ। ਉਹ ਫਿਰ ਗੇਅਰ ਚੇਂਜ ਕਰੋ, ਜਿੰਦੇ ਮਗਰ ਮਰਜ਼ੀ ਪਾ ਲਓ ਜਿੰਦੇ ਹਾਂ, ਕਿਉਂਕਿ ਇੱਕ ਤਾਂ ਉਹ ਚੱਲਣ ਦਾ ਬਹੁਤ ਰੌਲਾ ਵਾ ਤੇ ਇੱਕ ਇਹ ਸਹੂਲਤ ਬਹੁਤ ਵਧੀਆ ਹੁੰਦੀ ਚ।
ਹਾਂ, ਭਾਵੇਂ ਦੂਜੇ ਮਗਰ ਬਹੁਤ ਭਾਵੇਂ ਹਾਂ। ਤੇ ਵੀਰਾਂ ਦੇ ਨੰਬਰ ਡਿਸਪਲੇ ਤੇ ਚੱਲਦੇ ਹੀ ਪਏ ਆ, ਜੋ ਵੀ ਤੁਸੀਂ ਕਰਾਉਣਾ ਨਾ ਤੇ ਚੱਕ ਦੋ ਫੱਟੇ। ਤੇ ਆਪਣੇ ਕੋਲ ਟਰੈਕਟਰ ਵੀਰੇ, ਵੈਸੇ ਤਾਂ ਮੈਂ ਦੇਖਦਾ ਪਿਆ ਨਾਲ ਆਪਣਾ ਸਭ ਤੋਂ ਜ਼ਿਆਦਾ ਮਾਡਲ ਆਹੀ ਵਿਕਦਾ ਪਿਆ ਨਾ
ਹਾਂ, ਸਭ ਤੋਂ ਵੱਧ ਇਹ ਵਿਕਦਾ ਵੀਰੇ 4 ਵੀਲ 5936।
5936।
ਹਾਂਜੀ,
ਟਰੈਕਟਰ ਦਾ ਰਿਸਪੌਂਸ ਕਿਵੇਂ ਆ?
ਟਰੈਕਟਰ ਦਾ ਬਹੁਤ ਵਧੀਆ ਜੀ ਹੁਣ ਤਾਂ।
ਹੁਣ ਤਾਂ ਦਿਸਣ ਲੱਗ ਗਏ ਹਨਾ।
ਹਾਂ, ਦਿਸਣ ਲੱਗ ਗਏ ਆ ਹੁਣ ਤਾਂ, ਬਹੁਤ ਵਧੀਆ ਵਾ।
ਜਦੋਂ ਤੁਸੀਂ ਨਵੇਂ ਨਵੇਂ ਆਏ ਉਦੋਂ ਮੈਨੂੰ ਲੱਗਦਾ ਆਪਣੇ ਏਰੀਏ ਤੁਸੀਂ ਹੀ ਦਿੱਤੇ ਹਨਾ, ਜਿੰਨੇ ਦਿੱਤੇ ਆ ਹਨਾ।
ਹਾਂ, ਆਪਾਂ ਹੀ ਦਿੱਤੇ ਆ ਇੱਧਰ, ਆਪਾਂ ਹੀ ਦਿੱਤੇ ਜਿੰਨੇ ਦਿੱਤੇ ਆ।
ਮੈਂ ਨਾ ਵੈਸੇ ਵੀਰ ਨੇ ਕਹਿਣਾ ਕਿੱਧਰ ਨੂੰ ਤੁਰ ਪਿਆ, ਕੰਪਨੀ ਨਾਲੋਂ ਜ਼ਿਆਦਾ ਜ਼ੋਰ ਮਿਲਿਆ, ਤੁਸੀਂ ਬਹੁਤ ਜ਼ੋਰ ਲਾਇਆ।
ਜ਼ੋਰ ਤਾਂ ਹੁਣ ਵੀਰੇ ਆਪਾਂ ਕੰਮ ਕਰਨਾ ਵਾ, ਭੱਜਣਾ ਤਾਂ ਪੈਣਾ ਹੀ ਆ ਇਹ ਚੀਜ਼ 'ਚ, ਕਿਉਂਕਿ ਜਦੋਂ ਹੁਣ ਆਪਾਂ ਨਵੇਂ ਆ, ਨਵਿਆਂ ਨੂੰ ਦੂਜੇ ਬਹਾਉਣ ਵਾਸਤੇ ਬਹੁਤ ਕੁ ਕਰਦੇ ਆ।
ਹਾਂ, ਬਹੁਤ ਖੇਚਲ ਕੀਤੀ ਤੁਸੀਂ ਇਹ ਟਰੈਕਟਰ ਮਗਰ। ਜਦੋਂ ਲੀਹ ਤੇ ਗੱਡੀ ਚੜ ਜਾਂਦੀ ਨਾ, ਉਦੋਂ ਤਾਂ ਬਥੇਰੇ ਨਾਲ ਚੜ ਜਾਂਦੇ ਆ।
ਫੇਰ ਹਾਂ, ਫੇਰ ਭੱਜਦੇ ਆ ਨਾ, ਉਦੋਂ ਇੱਕ ਵਾਰ ਤੁਰਨਾ ਹੁੰਦਾ ਉਦੋਂ ਬਹੁਤ ਔਖਾ ਪੈਂਦਾ ਵਾ।
ਹਾਂ, ਜਦੋਂ ਇੱਕ ਵਾਰੀ ਉਦੋਂ ਕੱਲਿਆਂ ਨੂੰ ਤੁਰਨਾ ਪੈਂਦਾ।
ਬਿਲਕੁਲ ਬਿਲਕੁਲ।
ਨਹੀਂ ਯਾਰ, ਇਹ ਬੰਦਿਆਂ ਦਾ ਨਾ ਮੂੰਹ ਦੇ ਸਿਫਤ ਨਹੀਂ ਕਹਿੰਦੇ ਕਰੀਦੀ, ਪਰ ਮੈਂ ਕਰ ਦਿੱਤੀ ਏ। ਬੰਦਿਆਂ ਨੇ ਵਾਕਈ ਯਾਰ ਬਹੁਤ ਖੇਚਲ ਕੀਤੀ, ਮੈਂ ਕਹਿੰਦਾ ਕੰਪਨੀ ਨਾਲੋਂ ਵੀ ਜ਼ਿਆਦਾ ਖੇਚਲ ਕੀਤੀ ਉਹਨੇ ਕੰਪਨੀ ਵਾਲੇ ਭਾਵੇਂ।
ਹੁਣ ਆਪਣੇ ਨਾ ਮੰਨ ਲਓ ਕਿ ਤਕਰੀਬਨ ਸਾਰੇ ਮਾਡਲ ਆ ਗਏ ਆ।
ਕਿੰਨੇ ਤੋਂ ਕਿੰਨੇ HP ਤੱਕ?
ਇਹ 40 HP ਤੋਂ ਲੈ ਕੇ 75 HP ਤੱਕ।
75 HP ਤੱਕ ਆਪਣਾ ਟਰੈਕਟਰ ਹੋਊ।
ਹਾਂ,
75 ਆਪਣਾ CRD ਨਾ, ਜਿਹਦੀ ਆਪਾਂ ਵੀਡੀਓ ਵੀ ਉੱਥੇ ਕਰੀ ਆ ਮੇਲੇ ਤੇ।
75 CRD ਆ। ਹਾਂਜੀ, ਉਹ CRD ਆ ਗਿਆ ਆਪਣਾ, ਤੇ ਇਹਦੇ 'ਚ ਆਪਣਾ 45 4 ਵੀਲ ਵੀ ਆ ਗਿਆ ਵਾ।
ਠੀਕ। ਅੱਛਾ, 45 ਫੋਰ ਵੀਲ ਵੀ ਮਿਲ ਜੂ।
ਹਾਂਜੀ, ਉਹ ਵੀ ਮਿਲ ਜੂਗਾ, ਤੇ 50 ਹਾਰਸ ਪਾਵਰ 'ਚ 4 ਵੀਲ ਵੀ ਆ ਗਿਆ ਵਾ।
ਓਕੇ। ਉਹ ਆਪਣਾ ਆਲੂਆਂ ਉਲੂਆਂ ਲਈ ਬੜਾ ਘੈਂਟ ਹੋਊਗਾ।
ਆਲੂਆਂ 45 ਬਣੇ ਆਲੂਆਂ ਵਾਸਤੇ ਸਪੈਸ਼ਲ ਆ, 4 ਵੀਲ ਜਿਹੜਾ ਆਲੂ ਨਾ ਬਣੇ ਸਪੈਸ਼ਲ।
ਟਰੈਕਟਰਾਂ ਤੇ ਕਦੋਂ ਤੁਸੀਂ ਸਬਸਿਡੀ ਦੇਣੀ ਹੈ ਕਿ ਨਹੀਂ?
ਟਰੈਕਟਰਾਂ ਦੇ ਸਬਸਿਡੀ ਤਾਂ ਹਜੇ ਦੇਖਦੇ ਆ ਕੀ ਬਣਦਾ ਵਾ, ਕਿਉਂਕਿ ਉਹ ਤਾਂ
ਚਲੋ ਜ਼ਿਮੀਂਦਾਰ ਵੀਰਾਂ ਨੂੰ ਇਹ ਵੀ ਦਓ ਯਾਰ ਸਾਨੂੰ ਟਰੈਕਟਰ ਤੁਹਾਡਾ।
ਜ਼ੋਰ ਤਾਂ ਪੂਰਾ ਵਾ ਕੰਪਨੀ ਦਾ ਵੀ ਟਰੈਕਟਰ ਤੇ ਵੀ ਹੁਣ ਆਲੂਆਂ ਵਾਲੀ ਸਕੀਮ ਦੇ ਵਿੱਚ ਦਿੱਤਾ ਜਾਵੇ ਉਹ 45।
ਹਾਂ, ਪਰ ਉਹ ਜਿਵੇਂ ਜਿਵੇਂ ਚਲੋ
ਤੇ ਹਾਂ, ਜਿਵੇਂ ਚੱਲਦਾ ਉਵੇਂ ਹੌਲੀ ਹੌਲੀ ਫਿਰ ਕਰਦਾ ਆ।
ਜਦੋਂ ਕੋਈ ਸਕੀਮ ਆਈ। ਵੀਰੇ, ਜਿਵੇਂ ਤੁਸੀਂ ਟਰੈਕਟਰ ਹੁਣ ਫੀਲਡ ਦੇ ਵਿੱਚ ਬਾਬੇ ਦੀ ਮਿਹਰ ਨਾਲ ਸੋਹਣੇ ਤੁਹਾਡੇ ਚੱਲ ਰਹੇ ਆ, ਸਾਲ ਹੋ ਗਿਆ ਆਪਾਂ ਨੂੰ ਕਿ ਜ਼ਿਆਦਾ ਹੀ ਹੋ ਗਿਆ?
ਹਾਂਜੀ। ਆਪਾਂ ਨੂੰ 1.5 ਸਾਲ ਹੋ ਗਿਆ।
1.5 ਸਾਲ।
ਹਾਂਜੀ।
ਟਰੈਕਟਰ ਜਿਹੜਾ ਸਭ ਤੋਂ ਪਹਿਲਾਂ ਵੇਚਿਆ ਸੀ, ਉਹਦੇ 'ਚ ਕੋਈ ਦਿੱਕਤ ਪਰੇਸ਼ਾਨੀ ਕਦੇ ਆਈ?
ਹਾਂਜੀ। ਨਾ, ਹਜੇ ਤੱਕ ਕੋਈ ਨਹੀਂ ਆਈ ਗੀ।
ਕੋਈ ਨਹੀਂ ਆਈ।
ਕੋਈ ਨਹੀਂ ਆਈ ਗੀ।
ਆਪਣੇ ਇੱਕ ਤਾਂ ਧਰਮਕੋਟ ਵਾਲਾ ਬਾਈ, ਉਹ ਬੰਦਾ ਵੀ ਫੁੱਲ ਜਿਉਂਦਾ ਚੀਜ਼ ਨੂੰ ਉਹਨੇ।
ਹਾਂ, ਇੱਕ ਉੱਥੇ ਦਿੱਤਾ ਸੀਗਾ। ਬਹੁਤ ਜ਼ਿਆਦਾ। ਉਹਦਾ ਹੁਣ ਵੀ ਚੱਲੀ ਜਾਂਦਾ ਤੂੜੀ ਵਾਲੀ ਤੇ, ਤਕਰੀਬਨ ਉਹ 350 ਟਰਾਲੀ ਬਣਾ ਗਿਆ।
ਹਾਂ, ਬਣਾ ਗਿਆ। ਉਹ ਬੰਦਾ ਹੈ ਵੀ ਮਿਹਨਤੀ ਬੰਦਾ, ਕਾਇਮ ਆ।
ਬਹੁਤ। ਸਭ ਤੋਂ ਪਹਿਲਾਂ ਸਾਡੇ ਇਲਾਕੇ ਦੇ ਵਿੱਚ ਉਹ ਮਤਲਬ ਕਿ ਉੱਥੇ ਧਰਮਕੋਟ 'ਚ ਸਭ ਤੋਂ ਪਹਿਲਾਂ ਤੂੜੀ ਵਾਲੀ ਉਹਨੇ ਚਲਾਈ ਆ। ਤੇ
ਜੇ ਉਹਦੇ ਕੋਲੇ ਪਾਸ ਆ ਨਾ, ਸਮਝ ਸਾਰੇ ਪਾਸ ਆ, ਕਿਉਂਕਿ ਉਹਨੇ ਤਾਂ ਆਫ ਸੀਜ਼ਨ ਵੀ ਟਰੈਕਟਰ ਤੋਂ ਕੰਮ ਲੈਣਾ।
ਬਹੁਤ ਜ਼ਿਆਦਾ। ਹੁਣ ਉਹਨੇ ਤੂੜੀ ਵਾਲੀ ਤੋਂ ਬੰਦ ਕਰਨਾ, ਕੰਪਿਊਟਰ ਕਿਰਾਏ ਤੇ ਲਾ ਲੈਣਾ, ਤੇ ਕੰਪਿਊਟਰ ਕਿਰਾਏ ਤੋਂ ਸੀਜ਼ਨ ਬੰਦ ਹੁੰਦਿਆਂ ਹੀ ਉਦੋਂ ਨੂੰ ਆਪਣਾ ਝੋਨੇ ਆ ਜਾਂਦੇ ਨੇੜੇ ਜੇ, ਫਿਰ ਉਹਨੇ ਸੁਪਰ ਸੀਡਰ ਤੇ ਜੋੜ ਲੈਣਾ।
ਹਾਂ ਹਾਂ, ਉਹਦੇ ਕੋਲ ਇੰਪਲੀਮੈਂਟ ਵੀ ਵੱਡੇ ਆ।
ਬਹੁਤ ਜ਼ਿਆਦਾ ਫਰਕ ਆ।
ਜਿਵੇਂ ਨਾ ਕਰਾਹ ਵੀ ਉਹ ਦੱਸਦਾ ਪਿਆ ਸੀ ਮੈਨੂੰ ਘਰੇ 8 ਫੁੱਟ ਬਾਗਟਾ ਘਰੇ ਹਨਾ, ਆਮ 7 ਹੁੰਦੀ, ਸਾਡੇ ਕੋਲ ਵੀ 7 ਹੀ ਆ।
8 ਫੁੱਟ, 8 ਫੁੱਟ ਬਾਗੜ 'ਚ। ਹਾਂ, ਉਹ 8 ਫੁੱਟ ਬਾਗੜ 'ਚ।
ਉਹ ਕਹਿੰਦਾ ਮੇਰੇ ਕੋਲ 8, ਕਹਿੰਦਾ ਵੀ ਕਿਰਾਇਆ ਓਨਾ ਹੀ ਲੈਣਾ।
ਹਾਂ,
ਮੈਂ ਤਾਂ ਕਹਿਣਾ ਜੇ ਉਹਦੇ ਕੋਲੇ ਪਾਸ ਆ, ਸਮਝੋ ਸਾਰਿਆਂ ਕੋਲੇ ਪਾਸ ਆ ਵੀ ਉਹਨੇ ਤਾਂ ਵੀ
ਨਹੀਂ, ਉਹ ਤਾਂ ਬਹੁਤ ਬਹੁਤ ਵਧੀਆ ਚੱਲ ਰਿਹਾ ਉਹਦੇ ਕੋਲ ਟਰੈਕਟਰ। ਉਸ ਤੋਂ ਬਾਅਦ ਮੰਨ ਲਾ ਕਿ ਨਹੀਂ ਨਹੀਂ, ਕੁਛ ਨਹੀਂ ਆਇਆ ਹਜੇ ਤੱਕ ਉਹਦੇ 'ਚ।
ਉਹ ਟਰੈਕਟਰ ਦੀ ਕੋਈ ਰਿਪੇਅਰ ਪੂਰ ਤਾਂ ਨਹੀਂ ਕੱਢੀ?
ਬਹੁਤ
ਜਿਵੇਂ ਇੱਕ ਹੁੰਦਾ ਨਾ, ਆਪਾਂ ਚੀਜ਼ ਦੇ ਲੈਂਦੇ ਆ ਤੇ ਬਾਅਦ ਚੋਂ ਕੁੱਤੇ ਭਕਾਈ ਜੀ ਹੁੰਦੀ ਰਹਿੰਦੀ ਯਾਰ।
ਨਹੀਂ, ਸਰਵਿਸ ਤੋਂ ਬਿਨਾਂ ਹਜੇ ਤੱਕ ਟਰੈਕਟਰ ਨੇ ਕੋਈ ਕੰਪਲੇਂਟ ਨਹੀਂ ਦਿੱਤੀ ਉਹਦੇ 'ਚ, ਇਕੱਲੀ ਸਰਵਿਸ ਆ।
ਬਾਕੀ ਮੈਂ ਨਾ ਤੁਹਾਡੀਆਂ 3-4 ਬੰਦਿਆਂ ਦੀਆਂ ਵੀਡੀਓ ਬਣਾ ਕੇ ਆਇਆ, ਤੁਹਾਡੀ ਸਰਵਿਸ ਚੰਗੀ।
ਉਹ ਸਰਵਿਸ ਦਵਾਂਗੇ ਤਾਂ ਆਪਾਂ ਫਿਰ ਅਗਲਾ ਕਹਿੰਦਾ ਵੀ ਠੀਕ ਆ।
ਓਕੇ, ਹਾਂ, ਆਹ ਬੰਦੇ ਨੇ ਵੀ ਤੁਹਾਡੀ ਸਿਫਤ ਕੀਤੀ, ਉਹ ਬਾਈ ਨੇ ਵੀ ਕਹਿੰਦਾ ਵੀ ਕੋਈ ਵੀ ਦੁੱਖ ਤਕਲੀਫ ਹੁੰਦੀ, ਭਾਵੇਂ ਰਾਤ ਹੋਵੇ ਭਾਵੇਂ ਦਿਨ ਹੋਵੇ, ਕਹਿੰਦਾ ਬਾਈ ਹੁਣੀ ਉੱਡੇ।
ਐ ਨਾ ਭੱਜਣਾ ਤਾਂ ਆਪਾਂ ਨੂੰ ਪੈਣਾ, ਆਪਾਂ ਅਗਲੇ ਦੀ ਹੁਣ ਪਿੱਛੇ ਕਦਰ ਕਰਾਂਗੇ ਫੇਰ ਹੀ ਆ।
ਮੈਂ ਤਾਂ ਹੀ ਕਿਹਾ ਨਾ, ਜਿੰਨਾ ਤੁਸੀਂ ਜ਼ੋਰ ਲਾਇਆ ਨਾ ਕੰਪਨੀ ਨੂੰ ਸਟੈਂਡ ਕਰਨ ਨੂੰ, ਇਹ ਕੰਪਨੀ ਨੂੰ ਸੋਚਣਾ ਚਾਹੀਦਾ ਯਾਰ ਆਪਦੇ ਡੀਲਰਾਂ ਵਾਸਤੇ ਵੀ ਕੋਈ ਨਾ ਕੁਛ, ਪਰ ਕੰਪਨੀ ਦਿੰਦੀ ਕੋਈ ਨਹੀਂ, ਭੈੜੀ ਹੋਣੀ। ਚਲੋ, ਇਹਦੇ ਨਾਲ ਮੈਂ ਇੱਕ ਚੀਜ਼ ਦੀ ਸਿਫਤ ਹੋਰ ਕਰਦਾ, Kartar ਪ੍ਰੋਡਕਟ ਤਾਂ ਚਲੋ ਵਧੀਆ ਹੀ ਆ, ਮੈਂ ਪਹਿਲਾਂ ਵੀ ਵੀਡੀਓ ਇਸ ਚੀਜ਼ ਦੀ ਕਰ ਚੁੱਕਾ।
ਕਰ
ਇਹ ਟਰੈਕਟਰ ਨੂੰ ਆਪਾਂ ਜਿਵੇਂ ਲੈ ਕੇ ਆਉਣਾ ਨਾ ਘਰ, ਮੰਨ ਲਓ ਮੈਂ ਹੀ ਲੈਣਾ, ਕੁਝ ਲਾਉਣਾ ਨਹੀਂ ਪੈਣਾ। ਅੱਗੇ ਵੇਟ ਵੀ ਹੈਗੇ ਆ, ਪਿੱਛੇ ਵੇਟ ਵੀ ਹੈਗੀ, ਛਤਰੀ ਵੀ ਹੈਗੀ ਆ, ਛਤਰੀ ਨੂੰ ਲਾਈਟਾਂ ਵੀ ਹੈਗੀਆਂ, ਸ਼ੀਸ਼ਾ ਵੀ ਹੈਗਾ। ਵੀ ਤੁਹਾਨੂੰ ਕੋਈ ਚੀਜ਼ ਇਹ ਨਹੀਂ ਹੈਗੀ ਵੀ ਲਵਾਉਣੀ ਪਊ ਨਾ,
ਸਪੈਸ਼ਲ ਲਵਾਉਣ ਦੀ ਕੋਈ ਲੋੜ ਨਹੀਂ ਗੀ,
ਲੱਖ ਰੁਪਈਏ ਦਾ ਸਮਾਨ ਮੈਨੂੰ ਲੱਗਦਾ ਨਾਲ ਲੱਗ ਹਨਾ।
ਆਰਾਮ ਨਾਲ ਲੱਗਦਾ ਨਾਲ ਜੀ। ਹਾਂ, ਲਵਾਉਣਾ ਪਵੇ ਨਾ ਹੁਣ ਕਿਸੇ ਨੂੰ ਨਾਲ, ਇੰਨੇ ਪੈਸੇ ਲੱਗਦੇ ਆ, ਲੱਗਦੇ ਆ।
ਹਾਂ, ਲੱਗਦੇ ਆ। ਇਹ ਕੰਪਨੀ ਫ੍ਰੀ ਆਫ ਕੋਸਟ। ਫਿਰ ਜਿਹੜਾ ਮਗਰਲਾ ਹੁੱਡ ਆ ਬਹੁਤ ਹੈਵੀ ਆ, ਟਰੈਕਟਰ ਦਾ ਪੂਰਾ weight ਚੱਕਣ ਵਾਲਾ। ਬਸ ਇੱਕ ਕੰਪਨੀ ਦਿੰਦੀ ਜਾਂ ਦੂਜੀ ਇਹ ਆ, ਹੋਰ ਤਾਂ ਕੋਈ ਨਹੀਂ ਮਿਲਦਾ ਦੇਣਾ।
ਹਾਂ, ਨਹੀਂ, ਹੋਰ ਕਿਸੇ ਨੇ ਨਹੀਂ ਹਜੇ ਤੱਕ ਕੋਈ ਨਹੀਂ ਦਿੰਦੀ ਨਾ, ਬਿਲਕੁਲ ਨਹੀਂ।
ਨਹੀਂ ਨਾ ਦਿੱਤਾ। ਬਾਕੀ ਇਹਦਾ ਪਲੇਟਫਾਰਮ ਖੁੱਲਾ ਡੁੱਲਾ, ਜਿੰਨਾ ਮਰਜ਼ੀ, ਮੈਂ ਕਹਿੰਦਾ ਵੀ ਭਾਵੇਂ ਜਵਾਕ ਖੇਡੀ ਜਾਣ ਇੱਥੇ।
ਨਹੀਂ, ਇਹ ਚੀਜ਼ ਹੁਣ ਮੰਨ ਲਾ ਜਿਹੜੇ ਅਗਲੇ ਮਾਡਲ ਆ ਉਹਨਾਂ ਦੇ ਵਿੱਚ ਵੀ ਬਹੁਤ ਕਰਤਾ ਇਹਨਾਂ ਨੇ ਇਸ ਤੋਂ ਵੀ।
ਇਹ ਤੋਂ ਵੀ ਗਾਂਹ ਹੋਰ ਖੁੱਲਾ ਖੁੱਲਾ।
ਹਾਂ, ਜਿਹੜੇ ਉਹ ਮਾਡਲ ਆ ਇਹਨਾਂ ਤੋਂ ਇਸ ਤੋਂ ਵੀ ਖੁੱਲ੍ਹਾ ਵਾ।
ਓਕੇ, ਵੈਰੀ ਗੁੱਡ ਯਾਰ।
ਕੰਪਨੀ ਧਿਆਨ ਤਾਂ ਦੇ ਰਹੀ। ਬਾਕੀ ਹਲੇ ਆਪਣੇ ਕਿਸਾਨ ਵੀਰ ਹੌਲੀ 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 ਜਿਵੇਂ ਜਿਵੇਂ ਪਿੰਡਾਂ 'ਚ ਚੱਲਣਗੇ ਨਾ, ਰਿਸਪੌਂਸ ਫੇਰ ਆਉਣਾ।
ਹਾਂ, ਉਵੇਂ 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 ਆਊਗਾ ਜੀ।
ਮੈਂ ਉਦੋਂ ਵੀ ਜਿਹੜੇ ਆ ਬਾਈ ਦੀ ਵੀਡੀਓ ਕਰਕੇ ਆਇਆ, ਮੈਂ ਉਹਨੂੰ ਦੱਸਿਆ ਨਹੀਂ, ਉਹ ਖੇਤ ਤੂੜੀ ਵਾਲੀ ਤੇ ਚੱਲਦਾ ਪਿਆ ਸੀ। ਮੈਨੂੰ ਕਹਿੰਦਾ ਯਾਰ ਮੈਂ ਕਦੀ ਬੋਲਿਆ ਨਹੀਂ। ਉਹ ਮੈਂ ਕਿਹਾ ਨਹੀਂ ਬਾਈ, ਤੂੰ ਜੋ ਹੈਗਾ ਸੱਚ ਤੂੰ ਉਹੀ ਦੱਸਣਾ, ਤੇ ਜੇ ਕੋਈ ਕਮੀ ਹੈ ਤੇ ਮੈਂ ਕਿਹਾ ਤੂੰ ਕਮੀ ਦੱਸਣੀ, ਜੇ ਕੋਈ ਚੰਗੀ ਚੀਜ਼ ਹੈ ਤਾਂ ਚੰਗੀ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਉਹਨੇ ਦੋ ਕੁ ਸੁਝਾਅ ਜ਼ਰੂਰ ਦਿੱਤੇ ਵੀ ਇੱਦਾਂ ਇੱਦਾਂ ਚਾਹੀਦਾ, ਤੇ ਉਹ ਆਪਾਂ ਉਵੇਂ ਪਾਏ, ਆਪਾਂ ਕੱਟਿਆ ਕੁਛ ਨਹੀਂ। ਮੈਂ ਕਿਹਾ ਵੀ
ਨਹੀਂ ਕੱਟਣਾ, ਬਾਕੀ ਐ ਨਾ ਜਿਹੜੀ ਚੀਜ਼ ਮੰਨ ਲਓ ਆਪਣਾ ਕੰਪਨੀ ਦੇ ਰਹੀ, ਵਧੀਆ ਦੇ ਰਹੀ ਆ, ਕੋਈ ਹੈ ਨਹੀਂ ਇਹੋ ਜਿਹੇ ਵਿੱਚ ਕੋਈ ਦਿੱਕਤ ਆ ਰਹੀ।
ਚਲੋ ਲਓ ਜੀ ਵੀਰੋ, Kartar ਏਜੰਸੀ ਆਪਣੇ ਜਗਰਾਉਂ। ਟਰੈਕਟਰ ਤਾਂ ਲੈਣਾ ਤੇ ਲੈਣਾ, ਤੁਸੀਂ ਪਤਾ ਹੀ ਆ ਜਿਹੜੇ ਵੀਰਾਂ ਨੇ ਟਰੈਕਟਰ ਲੈਣਾ। ਟਰੈਕਟਰ ਦੇ ਨਾਲ ਨਾਲ ਆਪਾਂ ਤੁਹਾਡੇ ਵਾਸਤੇ ਕੁਛ ਕੁ ਸਕੀਮਾਂ ਵੀਰ ਨੇ ਦੱਸੀਆਂ। ਇੱਕ ਤਾਂ ਸਬਸਿਡੀ ਇੱਥੇ ਭਰੀ ਜਾਣੀ ਹੈ, ਤੇ ਇੱਕ ਸੋਮਵਾਰ, ਮੰਗਲਵਾਰ, ਬੁੱਧਵਾਰ ਜਿਹੜਾ ਹੁਣ ਆਉਣਾ ਆਪਣਾ ਮਹੀਨਾ ਕਿਹੜਾ ਵਾ? ਮਹੀਨਾ ਕਿਹੜਾ ਚੰਨੀ?
ਪੰਜਵਾਂ,
ਪੰਜਵਾਂ, ਪੰਜਵਾਂ ਮਹੀਨਾ ਤੇ ਸੋਮ, ਮੰਗਲ, ਬੁੱਧ, 6 ਤਰੀਕ, 6 8।
6 ਤਰੀਕ, 6, 7 ਤੇ 8।
ਤੁਸੀਂ ਕੋਈ ਵੀ ਇੰਪਲੀਮੈਂਟ ਆਪਦੀ ਉਹਦੀ ਰਿਪੇਅਰ ਕਰਾਉਣੀ ਹੈ, ਉਹਦੀ ਕੋਸਟ ਫ੍ਰੀ ਆ। ਹਾਂ, ਜੇ ਕੋਈ ਸਮਾਨ ਪਊ ਉਹਦੇ ਪੈਸੇ ਲੱਗਣੇ ਆ, ਲੇਬਰ ਦਾ ਕੋਈ ਰੁਪਈਆ ਨਹੀਂ ਆ। ਤੁਸੀਂ ਇੱਥੇ ਆ ਕੇ ਤੇ ਆਪਦੀ ਰਿਪੇਅਰ ਕਰਾ ਸਕਦੇ ਹੋ, ਇੱਕ ਆਦੀ ਸਬਸਿਡੀ ਭਰ ਸਕਦੇ ਹੋ। ਸਬਸਿਡੀ ਵਾਲੇ ਵੀਰ ਵੀ ਬਹੁਤ ਫੋਨ ਕਰਦੇ ਹੁੰਦੇ ਆ ਵੀ ਸਬਸਿਡੀ ਕਿੱਥੇ ਭਰੀ ਜਾਊ, ਕਿਵੇਂ ਭਰੀ ਜਾਊ। ਹੁਣ ਤੁਹਾਨੂੰ ਉਹ ਵੀ ਟਿਕਾਣਾ ਆਪਾਂ ਦੱਸ ਦਿੱਤਾ ਵੀ ਇੱਥੇ ਆਪਣੇ Kartar ਏਜੰਸੀ 'ਚ ਹੀ, ਬਿਜਲੀ ਘਰ ਦੇ ਨਾਲ, ਆਪਣਾ ਜਗਰਾਉਂ ਤੋਂ ਮੋਗਾ ਰੋਡ ਸਾਹਮਣੇ ਦਿਸ ਪੈਣਾ ਟਰੈਕਟਰ ਤੁਹਾਨੂੰ ਹਾਈਵੇ ਤੇ ਪੁਲ ਚੜ੍ਹਨ ਤੋਂ ਪਹਿਲਾਂ ਹੀ।
ਹਾਂ, ਜਗਰਾਉਂ।
ਤੇ ਨੰਬਰ ਵੀਰਾਂ ਦੇ ਡਿਸਪਲੇ ਤੇ ਚੱਲਦੇ ਹੀ ਪਏ ਆ। ਜੇ ਕੋਈ ਤੁਸੀਂ ਹੋਰ ਕੋਈ ਗੱਲਬਾਤ ਪੁੱਛਣੀ ਆ, ਕੋਈ ਗੱਲਬਾਤ ਸਾਡੇ ਤੋਂ ਜਾਣਕਾਰੀ ਅਧੂਰੀ ਰਹਿ ਗਈ ਹੋਵੇ ਤੇ ਵੀਰ ਉਹਨਾਂ ਨੂੰ ਤੁਸੀਂ ਫੋਨ ਤੇ ਪੁੱਛ ਲਿਓ। ਗੱਲਬਾਤ ਕਰਦਿਆਂ ਕੋਈ ਵੱਧ ਘੱਟ ਸ਼ਬਦ ਨਿਕਲਿਆ ਹੋਵੇ ਉਹਦੇ ਲਈ ਮਾਫੀ ਹੈ। ਦਓ ਆਗਿਆ, ਮਿਲਦੇ ਆ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।